ਫਿਰੋਜ਼ਪੁਰ Mahi Saloon ਵਾਲੇ ਪਰਿਵਾਰ ਦਾ ਸੱਚ ਆ ਗਿਆ ਸਾਹਮਣੇ ਕਿ ਮਾਹੀ ਨੇ ਖੁਦ ਦੇ ਪਰਿਵਾਰ ਨੂੰ ਮਾਰੀ ਸੀ ਗੋਲੀ ਜਾਂ ਫਿਰ ਕਿਸੇ ਦੀ ਸੀ ਇਹ ਸਾਜ਼ਿਸ਼। ਤੇ ਜੇ ਮਾਹੀ ਨੇ ਹੀ ਆਪਣੇ ਪਰਿਵਾਰ ਨੂੰ ਗੋਲੀ ਮਾਰੀ ਤੇ ਮਾਰੀ ਕਿਉਂ, ਇਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਇੱਕ ਹੱਸਦਾ ਖੇਡਦਾ ਪਰਿਵਾਰ, ਆਖਰਕਾਰ 5 ਮਿੰਟਾਂ ਦੇ ਵਿੱਚ ਅਜਿਹਾ ਕੀ ਹੋਇਆ ਕਿ ਮਾਹੀ ਨੇ ਆਪਣੇ ਸਾਰੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬਾਅਦ ਦੇ ਵਿੱਚ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ। ਲੋਕਾਂ ਦੇ ਦੱਸਣ ਦੇ ਮੁਤਾਬਿਕ ਮਾਹੀ ਦਾ ਸੈਲੂਨ ਬਹੁਤ ਵਧੀਆ ਚੱਲ ਰਿਹਾ ਸੀ ਅਤੇ ਪਰਿਵਾਰ ਵੀ ਬਹੁਤ ਖੁਸ਼ ਸੀ। ਘਰੇ ਕਿਸੇ ਚੀਜ਼ ਦੀ ਘਾਟ ਨਹੀਂ ਸੀ। ਮਾਹੀ ਦੇ ਸੈਲੂਨ ਦੇ ਨੇੜੇ ਰਹਿਣ ਵਾਲੇ ਗੁਆਂਢੀ ਵੀ ਆਖਦੇ ਸੀ ਕਿ ਇੰਨਾ ਨਰਮ ਬੰਦਾ ਅਸੀਂ ਕਦੇ ਵੀ ਨਹੀਂ ਦੇਖਿਆ ਸੀ। ਭਾਜੀ ਭਾਜੀ ਕਰਦਾ ਰਹਿੰਦਾ ਸੀ, ਕਦੇ ਵੀ ਉਸ ਨੇ ਕਿਸੇ ਨੂੰ ਦੇਖ ਕੇ ਮੱਥੇ ਤੇ ਤਿਉੜੀ ਨਹੀਂ ਪਾਈ ਸੀ। ਅਸੀਂ ਇਹ ਖਬਰ ਸੁਣ ਕੇ ਸ਼ੌਕਡ ਹੋ ਗਏ ਕਿ ਆਖਰਕਾਰ ਮਾਹੀ ਨੂੰ ਅਜਿਹਾ ਕੀ ਹੋਇਆ ਸੀ ਜਿਸ ਦੇ ਕਾਰਨ ਉਸ ਨੇ ਆਪਣੇ ਹੀ ਪਰਿਵਾਰ ਨੂੰ ਗੋਲੀ ਮਾਰ ਲਈ। ਜਦੋਂ ਇਹ ਭਾਣਾ ਵਰਤਿਆ ਤਾਂ ਪੂਰਾ ਹੀ ਫਿਰੋਜ਼ਪੁਰ ਇੱਕ ਸੋਗ ਦੀ ਲਹਿਰ ਵਿੱਚ ਡੁੱਬ ਗਿਆ। ਉਹਨਾਂ ਦਾ ਕਹਿਣਾ ਸੀ ਕਿ ਇੰਨਾ ਇਮਾਨਦਾਰ ਬੰਦਾ, ਇੰਨਾ ਕਾਮਯਾਬ ਬੰਦਾ, ਆਖਰਕਾਰ ਉਸਨੇ ਇਹ ਕਦਮ ਕਿਉਂ ਚੁੱਕਿਆ? ਤੇ ਸਾਰਿਆਂ ਦੇ ਇੱਕੋ ਹੀ ਸਵਾਲ ਮਨ ਦੇ ਵਿੱਚ ਉੱਠ ਰਿਹਾ ਸੀ ਕਿ ਆਖਰ ਹੋਇਆ ਤਾਂ ਹੋਇਆ ਕੀ? ਤੇ ਜਿਹੜੀ ਇੱਕ ਅਸੀਂ ਤੁਹਾਨੂੰ ਗੱਲ ਦੱਸਣ ਜਾ ਰਹੇ ਹਾਂ, ਉਹ ਸੂਤਰਾਂ ਦੇ ਹਵਾਲੇ ਤੋਂ ਆਈ ਹੋਈ ਖਬਰ ਹੈ, ਗੱਲ ਹੈ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੇ ਉਸ ਦਿਨ ਪੁਲਿਸ ਨੂੰ ਅੰਦਰੋਂ 7 ਰਾਉਂਡ ਬਰਾਮਦ ਹੋਏ ਸੀ ਗੋਲੀਆਂ ਚੱਲਣ ਦੇ। ਤੇ 7 ਗੋਲੀਆਂ ਚੱਲਣ ਵਾਲਾ ਜਿਹੜਾ ਰਾਜ ਹੈ, ਉਹ ਅਸੀਂ ਤੁਹਾਡੇ ਸਾਹਮਣੇ ਖੋਲ੍ਹ ਕੇ ਰੱਖ ਦੇਣਾ ਚਾਹੁੰਦੇ ਹਾਂ। ਤੁਹਾਨੂੰ ਦੱਸਣ ਜਾ ਰਹੇ ਹਾਂ 7 ਗੋਲੀਆਂ ਜਿਹੜੀਆਂ ਚਲਾਈਆਂ ਗਈਆਂ ਸੀ, ਉਹ ਕਿਉਂ ਚਲਾਈਆਂ ਗਈਆਂ ਸੀ ਮਾਹੀ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਉਸ ਦਿਨ ਰਾਤ ਨੂੰ ਮਾਹੀ ਬਹੁਤ ਬੇਚੈਨ ਸੀ। ਘਰ ਦੀ CCTV ਜਿਹੜੀ ਫੁਟੇਜ ਹੈ, ਉਸ ਦੇ ਮੁਤਾਬਿਕ ਮਾਹੀ 2-3 ਵਾਰ ਕਮਰੇ ਤੋਂ ਬਾਹਰ ਆਉਂਦਾ ਹੈ, ਬਾਰ-ਬਾਰ 2-3 ਵਾਰ ਹੱਥ 'ਚ ਉਸ ਦੇ ਰਿਵੋਲਵਰ ਹੁੰਦੀ ਹੈ ਤੇ ਬਾਰ-ਬਾਰ ਉਹ ਬਾਹਰ ਆਉਂਦਾ ਹੈ ਕਮਰੇ ਦੇ, ਫਿਰ ਕਮਰੇ ਦੇ ਅੰਦਰ ਜਾਂਦਾ ਹੈ, ਜਿੱਥੋਂ ਕਿ ਇਹ ਪਤਾ ਲੱਗਦਾ ਹੈ ਕਿ ਉਹ ਬਹੁਤ ਬੇਚੈਨ ਸੀ। ਤੇ ਸ਼ਾਇਦ ਇਹ ਹੋ ਸਕਦਾ ਹੈ ਕਿ ਇਸ ਤਰ੍ਹਾਂ ਹੋਇਆ ਹੋਵੇ ਕਿ ਮਾਹੀ ਜਿਹੜਾ ਉਹ ਕਤਲ ਕਰਦਾ ਸੀ, ਜਿਹੜੀ ਉਹਨੇ ਗੋਲੀਆਂ ਚਲਾਈਆਂ ਨੇ, ਤੇ ਉਹ ਬਾਹਰ ਆ ਜਾਂਦਾ ਹੋਵੇ, ਕਿਉਂਕਿ ਬੰਦਾ ਜਦੋਂ ਬੇਚੈਨ ਹੁੰਦਾ ਹੈ, ਜਦੋਂ ਉਸ ਨੂੰ ਸਮਝ ਨਹੀਂ ਆਉਂਦੀ, ਉਹ ਇਸ ਤਰ੍ਹਾਂ ਦੀ ਹਰਕਤਾਂ ਜ਼ਰੂਰ ਕਰਦਾ ਹੈ। ਸਾਰੀ CCTV footage ਤੇ ਦੇਖਿਆ ਗਿਆ ਹੈ ਕਿ ਉਹ ਕਮਰੇ ਤੋਂ ਬਾਰ-ਬਾਰ ਬਾਹਰ ਆ ਰਿਹਾ ਸੀ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਗੱਲ 7 ਗੋਲੀਆਂ ਦੀ ਹੈ, ਉਸ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਬਾਹਰ ਆਈ ਹੈ ਕਿ 7 ਗੋਲੀਆਂ ਵਿੱਚੋਂ ਜਿਹੜੀਆਂ ਦੋ-ਦੋ ਗੋਲੀਆਂ ਸੀ, 2 ਗੋਲੀਆਂ ਮਾਹੀ ਨੇ ਆਪਣੀ ਪਤਨੀ ਘਰਵਾਲੀ ਨੂੰ ਮਾਰੀਆਂ ਦੋ ਗੋਲੀਆਂ ਉਸਨੇ ਆਪਣੀ 10 ਸਾਲ ਦੀ ਬੱਚੀ ਨੂੰ ਮਾਰੀਆਂ ਤੇ ਦੋ ਗੋਲੀਆਂ ਉਸਨੇ ਆਪਣੀ 4 ਸਾਲ ਦੀ ਬੱਚੀ ਨੂੰ ਮਾਰੀਆਂ ਤੇ ਸੱਤਵੀਂ ਗੋਲੀ ਖੁਦ ਮਾਹੀ ਨੇ ਆਪਣੇ ਸਿਰ ਦੇ ਵਿੱਚ ਮਾਰੀ। ਸੋ ਇਸੇ ਤਰ੍ਹਾਂ ਹੀ ਜਿਵੇਂ ਜਿਵੇਂ ਸਾਨੂੰ ਗੱਲ ਪਤਾ ਲੱਗਦੀ ਜਾਊਗੀ, ਅਸੀਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਕਿ ਆਖਰਕਾਰ ਮਾਹੀ ਨੇ ਇਸ ਤਰ੍ਹਾਂ ਕਿਉਂ ਕਰਿਆ। ਬਹੁਤ ਹੀ ਹੱਸਦਾ ਖੇਡਦਾ ਪਰਿਵਾਰ ਸੀ ਤੇ ਬਹੁਤ ਹੀ ਲਗਜ਼ਰੀ ਸੈਲੂਨ ਜਿਹੜਾ ਹੈ ਕਿ ਮਾਹੀ ਓਪਨ ਕਰਨ ਜਾ ਰਿਹਾ ਸੀ। ਫਿਰੋਜ਼ਪੁਰ ਜੀਰਾ ਗੇਟ ਦੇ ਬਾਹਰ ਇੱਕ ਸੈਲੂਨ ਮਾਹੀ ਦਾ ਆਲਰੇਡੀ ਚੱਲ ਰਿਹਾ ਸੀ। ਫਾਈਨੈਂਸ ਦਾ ਕੰਮ ਕਰਦਾ ਸੀ। ਬਹੁਤ ਮਿਲਣ ਤੇ ਵਰਤਣ ਵਾਲਾ ਸੀ ਮਾਹੀ। ਲੋਕੀ ਮਾਹੀ ਬਾਰੇ ਬਹੁਤ ਵਧੀਆ ਵਧੀਆ ਤੇ ਚੰਗੀਆਂ ਗੱਲਾਂ ਕਰਕੇ ਯਾਦ ਕਰਦੇ ਨੇ ਵੀ ਬਹੁਤ ਚੰਗਾ ਬੰਦਾ ਸੀ, ਪਰ ਅਚਾਨਕ ਇੱਕ ਰਾਤ ਵਿੱਚ ਅਜਿਹਾ ਕੀ ਹੋ ਗਿਆ ਕਿ ਤੇ ਪੂਰਾ ਪਰਿਵਾਰ ਹੀ ਜਿਹੜਾ ਹੈ ਕਿ ਉਸਨੇ ਖਤਮ ਕਰ ਲਿਆ ਤੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ। ਉਸ ਤੋਂ ਇੱਕ ਦਿਨ ਪਹਿਲਾਂ ਉਸ ਦੀ ਵਾਈਫ ਤੇ ਆਪ ਉਹ 11 ਵਜੇ ਤੱਕ, ਗਲੀ ਵਾਲੇ ਦੱਸ ਰਹੇ ਨੇ, ਮੁਹੱਲੇ ਵਾਲੇ, ਕਿ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਪਰ ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਕਿ ਆਖਰ ਹੋਇਆ ਕੀ। ਪਤਾ ਉਦੋਂ ਲੱਗਿਆ ਜਦੋਂ ਇਹ ਹਾਦਸਾ ਹੋ ਗਿਆ ਸੀ ਤੇ ਅਗਲੇ ਦਿਨ ਸਵੇਰੇ ਜਦੋਂ ਦਰਵਾਜ਼ਾ ਨਹੀਂ ਖੁੱਲ੍ਹਿਆ ਤੇ ਉਸ ਤੋਂ ਬਾਅਦ ਜਦੋਂ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਫਿਰ ਪਤਾ ਲੱਗਿਆ ਕਿ ਪੂਰਾ ਪਰਿਵਾਰ ਖਤਮ ਹੋ ਗਿਆ। ਜੇਕਰ ਗੱਲ ਕਰੀਏ, ਉਸ ਦੀ ਇੱਕ ਧੀ 6 ਸਾਲ ਦੀ ਸੀ ਅਤੇ ਦੂਜੀ 10 ਸਾਲ ਦੀ। ਨਾਲ ਇਹ ਭਿਆਨਕ ਕਦਮ ਚੁੱਕਣਾ ਸਮਾਜ ਲਈ ਇੱਕ ਬਹੁਤ ਵੱਡਾ ਸਵਾਲ ਛੱਡ ਗਿਆ। ਜਿਹੜੀਆਂ ਅੱਖਾਂ ਕੱਲ੍ਹ ਤੱਕ ਬਾਪ ਵੱਲ ਭਰੋਸੇ ਨਾਲ ਵੇਖਦੀਆਂ ਸਨ, ਅੱਜ ਉਹ ਮਾਸੂਮ ਜ਼ਿੰਦਗੀਆਂ ਖਾਮੋਸ਼ ਹੋ ਗਈਆਂ। ਜਿਹੜਾ ਘਰ ਹੱਸਦਾ ਖੇਡਦਾ ਬੇਟੀਆਂ ਨਾਲ ਰੋਸ਼ਨ ਹੁੰਦਾ ਸੀ, ਉਹ ਘਰ ਅੱਜ ਸੁੰਨਾ ਪਿਆ। ਕਿਸੇ ਦਰਦ, ਕਿਸੇ ਮਜਬੂਰੀ ਜਾਂ ਕਿਸੇ ਅੰਦਰੂਨੀ ਟੁੱਟਣ ਨੇ ਇੱਕ ਪਤੀ ਅਤੇ ਪਿਓ ਨੂੰ ਇੰਨਾ ਬੇਰਹਿਮ ਫੈਸਲਾ ਲੈਣ ਤੇ ਮਜਬੂਰ ਕਰ ਦਿੱਤਾ, ਇਹ ਸੋਚ ਕੇ ਹੀ ਰੂਹ ਕੰਬ ਜਾਂਦੀ ਹੈ। ਸੁਸਾਈਡ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਇੱਕ ਗਲਤ ਫੈਸਲਾ ਕਈ ਨਿਰਦੋਸ਼ ਜ਼ਿੰਦਗੀਆਂ ਖੋਹ ਲੈਂਦਾ ਹੈ ਅਤੇ ਪਿੱਛੇ ਸਿਰਫ ਸਵਾਲ, ਹੰਝੂ ਅਤੇ ਨਾ ਭਰਨ ਵਾਲਾ ਘਾਟਾ ਛੱਡ ਜਾਂਦਾ ਹੈ। ਅੱਜ ਲੋੜ ਹੈ ਗੱਲ ਕਰਨ ਦੀ, ਸਹਾਇਤਾ ਮੰਗਣ ਦੀ ਅਤੇ ਇਹ ਸਮਝਣ ਦੀ ਕਿ ਹਰ ਮੁਸੀਬਤ ਦਾ ਰਾਸਤਾ ਮੌਤ ਨਹੀਂ ਹੁੰਦਾ। ਰੱਬ ਉਹਨਾਂ ਮਾਸੂਮ ਆਤਮਾਵਾਂ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਵੇ ਅਤੇ ਸਾਨੂੰ ਸਭ ਨੂੰ ਇਹ ਸਿੱਖ ਦੇਵੇ ਕਿ ਦਰਦ ਵਿੱਚ ਚੁੱਪ ਰਹਿਣ ਦੀ ਥਾਂ ਇੱਕ ਦੂਜੇ ਦਾ ਹੱਥ ਫੜੀਏ, ਤਾਂ ਜੋ ਹੋਰ ਕੋਈ ਘਰ ਇਸ ਤਰ੍ਹਾਂ ਨਾ ਉਜੜੇ। ਸੋ ਇਸ ਦੇ ਪਿੱਛੇ ਦਾ ਕਾਰਨ ਹਲੇ ਪਤਾ ਨਹੀਂ ਲੱਗਿਆ ਕਿ ਆਖਰਕਾਰ ਮਾਹੀ ਨੇ ਆਪਣੇ ਪਰਿਵਾਰ ਨੂੰ ਕਿਉਂ ਖਤਮ ਕੀਤਾ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਅਤੇ ਪੁੱਛ ਪੜਤਾਲ ਤੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਕਿ ਪਤਾ ਲੱਗ ਸਕੇ ਕਿ ਆਖਰਕਾਰ ਮਾਹੀ ਨੇ ਐਡਾ ਵੱਡਾ ਕਦਮ ਕਿਉਂ ਚੁੱਕਿਆ। ਉਹਨਾਂ ਨਿੱਕੀ ਨਿੱਕੀ ਬੱਚਿਆਂ ਦਾ ਕੀ ਕਸੂਰ ਸੀ, ਜਿਨ੍ਹਾਂ ਨੇ ਹਲੇ ਪੂਰੀ ਜ਼ਿੰਦਗੀ ਦੇਖਣੀ ਸੀ, ਜ਼ਿੰਦਗੀ ਜਿਉਣੀ ਸੀ, ਪੂਰੀ ਦੁਨੀਆ ਦੇਖਣੀ ਸੀ। ਵੀਡੀਓ ਦੇਖ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ ਕਿ ਇੰਨੀਆਂ ਸਿਆਣੀਆਂ ਧੀਆਂ ਆਪਣੇ ਪਿਓ ਨਾਲ ਕਿਵੇਂ ਹੋਲੀ ਖੇਡ ਰਹੀਆਂ ਨੇ ਅਤੇ ਆਪਣੀ ਮਾਂ ਦੇ ਨਾਲ ਕਿਵੇਂ ਗੱਲਾਂ ਕਰ ਰਹੀਆਂ ਨੇ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਦਾ ਪਿਤਾ ਹੀ ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦੇਵੇਗਾ ਅਤੇ ਆਪਣੇ ਆਪ ਨੂੰ ਵੀ ਖਤਮ ਕਰ ਲਵੇਗਾ। ਦੱਸਣ ਦੇ ਮੁਤਾਬਿਕ ਮਾਹੀ ਫਾਈਨੈਂਸਰ ਅਤੇ ਸੈਲੂਨ ਦਾ ਕੰਮ ਕਰਦਾ ਸੀ ਅਤੇ ਇੱਕ ਹੋਰ ਸੈਲੂਨ ਓਪਨ ਕਰਨ ਜਾ ਰਿਹਾ ਸੀ। ਪਤਾ ਨਹੀਂ ਆਖਰਕਾਰ ਕੀ ਹੋਇਆ, ਕੀ ਦਿਮਾਗ ਦੇ ਵਿੱਚ ਆਇਆ ਜਾਂ ਫਿਰ ਕਿਸੇ ਨਾਲ ਲਾਗ ਡਾਟ ਹੋਈ, ਬਹਿਸ ਬਸਾਈ ਹੋਈ, ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ, ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ ਕਿ ਕਿਸੇ ਚੀਜ਼ ਦਾ ਹੱਲ ਮੌਤ ਹੈ? ਹਰ ਇੱਕ ਚੀਜ਼ ਦਾ ਹੱਲ ਮੌਤ ਨਹੀਂ ਹੁੰਦਾ। ਕਿਸੇ ਨਾਲ ਬਹਿ ਕੇ ਗੱਲ ਕਰੋ, ਕਿਸੇ ਯਾਰ ਦੋਸਤ ਦੇ ਨਾਲ, ਕਿਸੇ ਹੋਰ ਰਿਸ਼ਤੇਦਾਰ ਦੇ ਨਾਲ, ਜਿਸ ਤੇ ਤੁਸੀਂ ਵਿਸ਼ਵਾਸ ਕਰਦੇ ਹੋ, ਜਿਸ ਨਾਲ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕਰਦੇ ਹੋ। ਪਰ ਆਪਣੇ ਦਿਲ ਦੇ ਵਿੱਚ ਕਦੇ ਵੀ ਕੋਈ ਗੱਲ ਨਾ ਰੱਖੋ, ਕਿਉਂਕਿ ਉਹ ਗੱਲ ਫਿਰ ਆਪਣੇ ਆਪ ਤੇ ਹੀ ਭਾਰੀ ਪੈਣ ਲੱਗ ਜਾਂਦੀ ਹੈ ਅਤੇ ਫਿਰ ਉਹ ਕਈ ਹੋਰ ਜ਼ਿੰਦਗੀਆਂ ਨੂੰ ਬਰਬਾਦ ਕਰ ਦਿੰਦੀ ਹੈ, ਖਤਮ ਕਰ ਦਿੰਦੀ ਹੈ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵਾਹਿਗੁਰੂ ਲਿਖ ਕੇ ਇਸ ਪਰਿਵਾਰ ਲਈ ਅਰਦਾਸ ਕਰਿਓ ਕਿ ਵਾਹਿਗੁਰੂ ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।